ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਘੁੰਮਦੇ ਘੁਮਾਉਂਦੇ ਅੱਜ ਵਾਰਡ ਨੰਬਰ ਪੰਜ ਦੇ ਵਿੱਚ ਪਹੁੰਚੇ ਆ। ਸੌਰੀ, ਸਟਾਰਟ ਤਾਂ ਕਰ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਘੁੰਮਦੇ ਘੁਮਾਉਂਦੇ ਵਾਰਡ ਨੰਬਰ ਤਿੰਨ ਦੇ ਵਿੱਚ ਪਹੁੰਚੇ ਆ, ਜਿੱਥੇ ਦਾ ਕਿ ਬਹੁਤ ਹੀ ਹੋਣਹਾਰ ਕੈਂਡੀਡੇਟ, ਜੋ ਕਿ ਸਾਰੇ ਲੋਕਾਂ ਨੇ ਮਿਲ ਕੇ, ਸਾਰੀ ਬਰਾਦਰੀਆਂ ਨੇ ਮਿਲ ਕੇ ਉਹਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਕੈਂਡੀਡੇਟ ਦਾ ਨਾਮ ਹੈ ਰਜਿੰਦਰ ਸਿੰਘ, ਜੋ ਕਿ ਜੈਲਾ ਹਲਵਾਈ ਪੂਰਾ ਮਸ਼ਹੂਰ ਹੈ। ਜੈਲਾ ਹਲਵਾਈ ਜੀ ਦਾ ਲੜਕਾ ਹੈ ਰਜਿੰਦਰ ਸਿੰਘ। ਉਹਨਾਂ ਦੇ ਵਾਰਡ ਦੇ ਵਿੱਚ ਪਹੁੰਚੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਾਉਂਦੇ ਆ ਰਜਿੰਦਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪਿ- ਪੰਜਾਬ ਨਿਊਜ਼ ਦੇ ਚੈਨਲ ਦਾ ਸਤਿਕਾਰ ਕਰਦੇ ਹਾਂ ਜੀ, ਅਤੇ ਮੈਂ ਵਾਰਡ ਨੰਬਰ ਤਿੰਨ 'ਚ ਐਮਸੀ ਦੀ ਚੋਣਾਂ ਲੜਨ ਜਾ ਰਿਹਾ ਜੀ।
ਕਿੰਨਾ ਕੁ ਤੁਹਾਨੂੰ ਪਿਆਰ ਮਿਲਿਆ ਰਜਿੰਦਰ ਜੀ ਇਸ ਵਾਰਡ ਦੇ ਵਿੱਚ? ਕਿੰਨੇ ਕੁ ਬਰਾਦਰੀਆਂ ਨੇ ਤੁਹਾਡਾ ਸਾਥ ਦਿੱਤਾ ਹੈ ਕਿ ਤੁਸੀਂ ਚੋਣ ਦੇ ਵਿੱਚ ਉਤਰੋ?
ਸਾਰੀ ਬਰਾਦਰੀਆਂ ਨੇ ਸਾਨੂੰ ਸਤਿਕਾਰ ਦਿੱਤਾ ਹੈ ਜੀ ਚੋਣ ਲੜਨ ਲਈ ਜੀ।
ਕਿੰਨਾ ਕੁ ਵਿਕਾਸ ਕਰੋਗੇ ਜਿੱਤ ਕੇ ਚੋਣ 'ਚ?
ਸ- ਸਾਰਾ ਵਿਕਾਸ ਹੋ ਜਾਊਗਾ ਜੀ ਪਹਿਲ ਦੇ ਤੌਰ 'ਤੇ ਜੀ, ਕਿਸੇ ਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਜੀ।
ਬਹੁਤ ਦਾਅਵੇ ਦੇ ਨਾਲ ਗੱਲਾਂ ਕਰ ਰਹੇ ਨੇ ਕਿ ਚੋਣ ਜਿੱਤਣ ਤੋਂ ਬਾਅਦ ਮੈਂ ਸਾਰਾ ਵਿਕਾਸ ਕਰਾਂਗਾ। ਉਹਨਾਂ ਦੇ ਭਾਈ ਸਾਡੇ ਨਾਲ ਨੇ, ਸਾਡਾ ਬਹੁਤ ਹੀ ਹਰਮਨ ਪਿਆਰਾ ਵੀਰ ਰਾਮ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਕਿੰਨਾ ਕੁ ਪਿਆਰ ਤੁਹਾਨੂੰ ਮਿਲਦਾ ਜੀ ਇਸ ਵਾਰਡ ਦੇ ਵਿੱਚੋਂ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਨਿਊ ਤੁਹਾਡੇ ਦਾ ਪੰਜਾਬ ਨਿਊਜ਼ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਤੁਹਾਡੇ ਰਾਹੀਂ ਅੱਜ ਸਾਡੀ ਆਵਾਜ਼ ਪਹੁੰਚ ਰਹੀ ਹੈ ਸਾਡੇ ਵਾਰਡ ਦੇ ਵਿੱਚ, ਸਾਡੇ ਮੂਨਕ ਦੇ ਵਿੱਚ।
ਆਵਾਜ਼
ਤੇ ਅਸੀਂ ਜੋ ਕਿ ਸਾਡੇ ਰਜਿੰਦਰ ਸੈਣੀ ਜੀ, ਜੋ ਕਿ ਹਲ ਜੈਲਾ ਹਲਵਾਈ ਦੀ ਨੂੰਹ, ਅਸੀਂ ਖੁਦ ਸਾਰੇ ਵਾਰਡ ਵਾਸੀਆਂ ਨੇ, ਜੋ ਕਿ ਸਾਡਾ ਤਿੰਨ ਨੰਬਰ ਵਾਰਡ ਹੈ, ਇਕੱਠੇ ਹੋ ਕੇ ਇਕੱਲੇ ਵਾਰਡ ਵਾਸੀਆਂ ਨੇ, ਦੂਜਿਆਂ ਨੇ ਵੀ, ਸਾਰੇ ਹੋਰ ਸਾਰੀ ਬਰਾਦਰੀਆਂ ਨੇ ਸਾਨੂੰ ਪੂਰਾ ਸਮਰਥਨ ਦਿੱਤਾ ਹੈ। ਠੀਕ ਹੈ ਜੀ, ਸਾਨੂੰ ਪੂਰਾ ਸਮਰਥਨ ਦਿੱਤਾ ਅਤੇ ਇਸ ਕਰਕੇ ਅਤੇ ਸਾਨੂੰ ਪੂਰਾ ਹੌਸਲਾ ਹੈ ਕਿ ਅਸੀਂ ਇਹ ਚੋਣ ਪੂਰੀ ਉਸ ਨਾਲ ਜਿੱਤਾਂਗੇ, ਅਤੇ ਜੋ ਵੀ ਵਾਰਡ ਦੇ ਜਿੰਨੇ ਵੀ ਕੋਈ ਕੰਮ ਹੋਣਗੇ ਪਹਿਲ ਦੇ ਆਧਾਰ 'ਤੇ ਪਹਿਲ ਦੇ ਆਧਾਰ 'ਤੇ ਕੰਮ ਕਰਾਏ ਜਾਣਗੇ, ਕਿਉਂਕਿ ਨਾਲੀਆਂ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ, ਪਹਿਲਾਂ ਨਾਲੋਂ ਵੀ ਜ਼ਿਆਦਾ ਕੰਮ ਕਰਾ ਕਰਾਏ ਜਾਣਗੇ।
ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਾਵਾਂਗੇ। ਹੁਣ ਸਾਡੇ ਨਾਲ ਨੇ, ਕੀ ਨਾਮ ਹੈ ਭਾਈ ਸਾਹਿਬ?
ਮੇਰਾ ਨਾਮ ਕਾਲਾ ਜੀ।
ਕਾਲਾ ਜੀ ਸਾਡੇ ਨਾਲ ਜੁੜੇ ਨੇ। ਕਾਲਾ ਜੀ, ਜੋ ਰਜਿੰਦਰ ਸਿੰਘ ਜੀ ਦਾ ਚਿਹਰਾ ਤੁਸੀਂ ਚੋਣਾਂ ਦੇ ਵਿੱਚ ਉਤਾਰਿਆ, ਇਸ ਨੂੰ ਕਿਵੇਂ ਦੇਖਦੇ ਹੋ?
ਜੀ, ਮੈਂ ਪਹਿਲਾਂ ਤਾਂ ਪੀ- ਪੰਜਾਬ ਨਿਊਜ਼ ਦਾ ਧੰਨਵਾਦ ਕਰਦਾ ਜਿਹੜੇ ਸਾਨੂੰ ਉਰੇ ਪਹੁੰਚੇ ਨੇ ਜੀ, ਤੇ ਦੂਜਾ ਨੰਬਰ ਜੀ, ਸਾਨੂੰ ਪੱਚੀ ਸਾਲ ਹੋ ਗਏ ਵੋਟ ਪਾਉਂਦੇ ਨੂੰ ਜੀ, ਸਾਡੇ ਕਹਣਾ ਇੱਕ ਵੀ ਕੰਮ ਪਹਿਲ ਆਧਾਰ 'ਤੇ ਨਹੀਂ ਹੋਏਗਾ। ਅਸੀਂ ਜਾਂਦੇ ਹਾਂ, ਜਾ ਕੇ ਮੁੜ ਆਉਂਦੇ ਹਾਂ, ਕੋਈ ਇਹਨਾਂ ਨੇ ਸਾਡਾ ਕੋਈ ਕਾਰੋਬਾਰ ਕੁਛ ਨਹੀਂ ਸੁਣਿਆ ਹੈਗਾ, ਕੋਈ ਆਵਾਜ਼ ਨਹੀਂ ਸਾਡੀ ਸੁਣੀ। ਹੁਣ ਅਸੀਂ ਨੇ ਇਹ ਬੰਦੇ ਨੂੰ ਉਠਾ ਲਿਆ, ਇਹ ਕਹਿੰਦਾ ਵੀ ਤੁਹਾਡੇ ਪਹਿਲੇ ਆਧਾਰ 'ਤੇ ਕੰਮ ਕਰਾਵਾਂਗੇ ਅਸੀਂ, ਤੇ ਸਾਨੂੰ।
ਸੋ ਲੋਕਾਂ ਦਾ ਦਰਦ ਜੋ ਕਿ ਛਲਕ ਰਿਹਾ, ਕਹਿੰਦੇ ਪੱਚੀ ਸਾਲ ਤੋਂ ਸਾਡੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਸ਼ੁਭਮ ਜੀ।
ਸ਼ੁਭਮ ਜੀ ਸਾਡੇ ਨਾਲ ਜੁੜੇ ਨੇ, ਛੋਟੀ ਉਮਰ ਦਾ ਨੌਜਵਾਨ ਹੈ ਜੋ ਕਿ ਪੂਰੇ ਤਨ ਮਨ ਧਨ ਨਾਲ ਇਸ ਪਰਿਵਾਰ ਨਾਲ ਜੁੜਿਆ। ਸ਼ੁਭਮ ਜੀ, ਸ਼ੁਭਮ ਜੀ, ਤੁਸੀਂ ਅਰਜਿੰਦਰ ਸਿੰਘ ਜੀ ਦਾ ਹੀ ਚਿਹਰਾ ਕਿਉਂ ਉਤਾਰਿਆ ਮੈਦਾਨ ਦੇ ਵਿੱਚ?
ਜੀ, ਸਾਰਿਆਂ ਤੋਂ ਪਹਿਲਾਂ ਮੇਰੇ ਸਾਰੇ ਇਹ ਚੈਨਲ ਦੇਖਣ ਵਾਲੇ ਪੰਜਾਬ ਨਿਊਜ਼, ਸਤਿ ਸ਼੍ਰੀ ਅਕਾਲ ਜੀ। ਮੈਂ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਸੀਂ ਮੇਰੇ ਵੱਡੇ ਭਰਾ ਰਾਜਿੰਦਰ ਸਿੰਘ, ਮੇਰੇ ਚਾਚੇ ਦਾ ਮੁੰਡਾ ਜੀ, ਇਹਨਾਂ ਨੂੰ ਖੜ੍ਹਾ ਕੀਤਾ ਜੀ। ਇਹ ਪੜ੍ਹੇ ਲਿਖੇ ਨੌਜਵਾਨ ਨੇ ਜੀ। ਸਾਡੇ ਅੱਜ ਦੀ ਪੀੜ੍ਹੀ ਦੇ ਅਨੁਸਾਰ ਜੀ ਪੜ੍ਹੇ ਲਿਖੇ ਨੌਜਵਾਨ ਦੀ ਸਾਨੂੰ ਕੰਮ ਕਰਾਉਣ ਲਈ ਬਹੁਤ ਜ਼ਰੂਰਤ ਹੈ ਜੀ। ਇਸ ਲਈ ਸਾਡੇ ਸਾਰੀ ਬਰਾਦਰੀਆਂ, ਸਾਰੀਆਂ ਬਸਤੀਆਂ ਨੇ ਤਹਿ ਬਹੁਤ ਸਤਿਕਾਰ ਦਿੱਤਾ ਜੀ। ਸਤਿਕਾਰ ਹੈ ਜੀ, ਉਹ ਜਦ ਵੀ ਜਾਂਦੇ ਹਾਂ ਜੀ ਅਸੀਂ, ਜਿਹੜੀ ਬਹੁਤ ਸਤਿਕਾਰ ਹੈ ਵੀ ਤੁਸੀਂ, ਅਸੀਂ ਤੁਹਾਡੇ ਨਾਲ ਮੋਢਾ ਲਾ ਕੇ ਮੋਢੇ ਖੜ੍ਹੇ ਹਾਂ, ਕੋਈ ਘਬਰਾਉਣ ਦੀ ਲੋੜ ਨਹੀਂ ਜੀ। ਅਤੇ ਅੱਜ ਦੇ ਜਿਹੜੇ ਟਾਈਮ ਹੈ ਜੀ, ਸਾਨੂੰ ਕੰਮ ਕਰਾਉਣ ਲਈ ਪੜ੍ਹੇ ਲਿਖੇ ਨੌਜਵਾਨ ਰਾਜਿੰਦਰ ਸਿੰਘ, ਜੋ ਕਿ ਮੂਨਕ ਤੋਂ ਨੇ, ਵਾਰਡ ਨੰਬਰ ਤਿੰਨ ਤੋਂ, ਸਨ of Jaila Singh Halwai, ward number ਤਿੰਨ ਤੋਂ ਪੜ੍ਹੇ ਲਿਖੇ ਨੌਜਵਾਨ ਖੜ੍ਹੇ ਕੀਤੇ ਹਨ ਅਤੇ ਇਸ ਲਈ ਸਾਰੇ ਲਈ ਧੰਨਵਾਦ ਕਰਦੇ ਹਾਂ ਜੀ।
ਸੋ ਬਹੁਤ ਹੀ ਵਧੀਆ ਗੱਲ ਕੀਤੀ ਹੈ ਸ਼ੁਭਮ ਜੀ ਨੇ ਕਿ ਇੱਕ ਪੜ੍ਹੇ ਲਿਖੇ ਨੌਜਵਾਨ ਦੀ ਜੋ ਕਿ ਸਾਨੂੰ ਲੋੜ ਹੈ, ਤਾਂ ਅਸੀਂ ਉਹ ਚਿਹਰਾ ਉਤਾਰਤਾ ਹੈ। ਅਸੀਂ ਉਸੇ ਚੋਣ ਨਿਸ਼ਾਨ ਤੁਸੀਂ ਇੱਕ ਵਾਰ ਜ਼ਰੂਰ ਦੱਸ ਦਿਓ।
ਸਾਡਾ ਚੋਣ ਨਿਸ਼ਾਨ ਹੈ ਜੀ ਟੈਲੀਫੋਨ।
ਟੈਲੀਫੋਨ। ਆਉਣ ਵਾਲੀ ਇੱਕੀ ਤਰੀਕ ਨੂੰ ਟੈਲੀਫੋਨ ਤੇ ਮੋਹਰਾਂ ਲਾ ਕੇ ਅਰਜਿੰਦਰ ਸਿੰਘ ਜੀ ਨੂੰ ਕਾਮਯਾਬ ਕਰੀਏ ਤੇ ਇਹਨਾਂ ਦੀ ਜਿੱਤ ਮੁਹੱਲੇ ਵਾਲਿਆਂ ਦੀ ਝੋਲੀ ਪਾ ਕੇ ਉਹਨਾਂ ਨੂੰ ਕਾਮਯਾਬ ਕਰਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਜ਼ੀ ਨਿਊਜ਼ ਪੰਜਾਬ ਚੁਰਾਸੀ। ਧੰਨਵਾਦ ਜੀ ਸਾਰਿਆਂ ਦਾ।